ਹਾਂਜੀ, M Ramachandra versus State of Kerala, latest judgment ਹੈ ਕੇਰਲਾ ਹਾਈ ਕੋਰਟ ਦੀ। ਇਹਦੇ ਵਿੱਚ ਜਿਵੇਂ ਆਮ ਕਰਕੇ ਆਪਾਂ ਧੀਆਂ ਭੈਣਾਂ ਦੇ ਨਾਲ ਇੱਥੇ ਚੀਜ਼ਾਂ ਵਾਪਰਦੀਆਂ ਨੇ, ਕੁਛ ਜਿਹੜੇ ਫਿਰਦੇ ਹੁੰਦੇ ਨੇ ਛਲਾਰੂ, ਉਹ ਕੁੜੀ ਦੀ ਬਾਡੀ ਨੂੰ ਦੇਖ ਕੇ ਉੱਪਰ ਤੋਂ ਨੀਚੇ ਲੈ ਕੇ ਕਹਿੰਦੇ ਨੇ ਫਾਈਨ। ਸਮਝ ਰਹੇ ਹੋ ਨਾ? ਤਾਂ ਕੁੜੀ ਨੂੰ ਇੱਕ ਇੰਟੀਮੇਸ਼ਨ ਹੁੰਦੀ ਹੈ ਵੀ ਇਹ ਮੈਨੂੰ ਵਾਚ ਕਰ ਰਿਹਾ ਉੱਪਰ ਤੋਂ ਲੈ ਕੇ ਨੀਚੇ ਤੱਕ। ਤਾਂ ਐਦਾਂ ਦਾ ਇੱਕ FIR registered ਹੋਈ ਸੀ ਕੇਰਲਾ ਦੇ ਵਿੱਚ। ਕੁੜੀ ਨੇ ਕੰਪਲੇਂਟ ਕੀਤੀ ਸੀ ਵੀ ਇਹਨੇ ਮੈਨੂੰ ਦੇਖ ਕੇ ਐਦਾਂ ਦੀ ਘਟੀਆ ਨਜ਼ਰ ਦੇ ਨਾਲ ਮੈਨੂੰ ਇਹਨਾਂ ਨੇ ਫਾਈਨ ਕਿਹਾ ਵੀ ਬਹੁਤ ਵਧੀਆ। ਤਾਂ FIR registered ਹੋਈ ਤੇ ਉਹ ਆਦਮੀ FIR register ਦੇ ਨੀਚੇ ਪਹਿਲਾਂ ਬੇਲ ਲਾਈ, ਡਿਸਮਿਸ ਹੋਈ, ਫਿਰ ਉਹ ਕੁਐਸ਼ਿੰਗ ਦੇ ਵਿੱਚ ਗਿਆ ਮਾਨਯੋਗ ਕੇਰਲਾ ਹਾਈ ਕੋਰਟ ਦੇ ਵਿੱਚ। ਸਮਝਣ ਵਾਲੀ ਗੱਲ ਹੈ, ਲੜਕੀਆਂ ਦੇ ਲਈ ਵੀ ਬਹੁਤ ਕੰਮ ਆਉਣ ਵਾਲੀ ਗੱਲ ਹੈ ਇਹ। ਕੇਰਲਾ ਹਾਈ ਕੋਰਟ ਦੇ ਵਿੱਚ ਜਦ ਗਿਆ, ਕੇਰਲਾ ਹਾਈ ਕੋਰਟ ਨੇ ਉਹਦੀ FIR ਖਤਮ ਕਰਨ ਦੇ ਲਈ ਉਹਨੂੰ ਆਗਿਆ ਨਹੀਂ ਦਿੱਤੀ ਤੇ ਉਹਦੀ ਜਿਹੜੀ ਪਟੀਸ਼ਨ ਸੀ ਆਦਮੀ ਦੀ, ਉਹ ਰਿਫਿਊਜ਼ ਕੀਤੀ ਹੈ ਇਹਦੇ ਵਿੱਚ। ਸੋ ਇਸ ਕਰਕੇ ਮਾਨਯੋਗ ਕੇਰਲਾ ਹਾਈ ਕੋਰਟ ਨੇ ਟਿੱਪਣੀ ਕੀਤੀ ਹੈ ਵੀ ਜੇ ਕੋਈ ਵੀ ਆਦਮੀ, ਕੋਈ ਇਹ ਦੋ ਕੌੜੀ ਦਾ ਆਦਮੀ ਐਦਾਂ ਔਰਤ ਨੂੰ ਦੇਖ ਕੇ, ਕਿਸੇ ਵੀ ਔਰਤ ਨੂੰ ਦੇਖ ਕੇ ਉੱਪਰ ਤੋਂ ਨੀਚੇ ਤੱਕ ਉਹਨੂੰ ਫਾਈਨ ਵੀ ਕਹਿੰਦਾ ਹੈ, ਤਾਂ ਇਹ ਇੱਕ ਸੈਕਸੁਅਲ ਕਰੁਐਲਟੀ ਦੇ ਵਿੱਚ ਹੀ ਆਉਂਦਾ ਹੈ, ਤਾਂ ਇੱਕ ਸੈਕਸੁਅਲ ਕਮੈਂਟ ਇਹਨੂੰ ਮੰਨਿਆ ਜਾਊਗਾ। ਸੋ ਇਸ ਕਰਕੇ ਉਹਨੂੰ ਰਿਫਿਊਜ਼ ਕੀਤਾ ਹੈ। ਤੋ ਇਸ ਕਰਕੇ ਕਿਸੇ ਵੀ ਧੀ ਭੈਣ ਦੇ ਨਾਲ ਐਦਾਂ ਦੀ ਕੋਈ ਹਰਕਤ ਮੁੰਡਾ ਕਰਦਾ ਹੈ, ਐਦਾਂ ਘਟੀਆ ਹਰਕਤਾਂ ਕਰਦਾ, ਤਾਂ ਉਹ ਇਸ ਜਜਮੈਂਟ ਦਾ ਵੀ ਸਹਾਰਾ ਲੈ ਸਕਦੀ ਹੈ। ਜੇ ਪੁਲਿਸ ਪਰਚਾ ਦਰਜ ਨਹੀਂ ਕਰਦੀ ਤਾਂ ਉਹ ਵੀ ਇਸ ਬੇਸ ਦੇ ਉੱਤੇ ਆਪਾਂ ਗਰਾਊਂਡ ਲੈ ਸਕਦੇ ਹਾਂ। ਇਹਨੂੰ ਜਜਮੈਂਟ ਨੂੰ ਸਲੂਟ ਕਰਦੇ ਹਾਂ ਵੀ ਐਦਾਂ ਦਾ ਆਪਾਂ ਦੇਖਦੇ ਹਾਂ, ਆਮ ਤੌਰ ਤੇ ਰੋਡਸ ਦੇ ਉੱਪਰ ਵੀ ਦੇਖਦੇ ਹਾਂ, ਕਈ ਜਿਹੜੇ ਆ ਵਿਹਲੀ ਫਿਰਦੀ ਆ ਮੰਡੀਰ, ਕਮੈਂਟਸਬਾਜ਼ੀ ਬਹੁਤ ਕਰਦੀ ਹੈ ਕੁੜੀ ਨੂੰ ਦੇਖ ਕੇ ਵੀ ਹਾਂ ਬਹੁਤ ਪਟੋਲਾ ਲੱਗ ਰਹੀ ਹੈ ਜਾਂ ਇਹ ਲੱਗ ਰਹੀਆਂ, ਜਿਹੜੀਆਂ ਇੱਦਾਂ ਦੀਆਂ ਗੱਲਾਂ ਹੈਗੀਆਂ ਨੇ, ਸਭ ਜਿਹੜੀ ਹੈਗੀਆਂ ਨੇ ਸੈਕਸੁਅਲ ਕਮੈਂਟਸ ਦੇ ਵਿੱਚ ਆਉਂਦੀਆਂ ਨੇ, ਜੋ ਉਹਦੀ ਮੋਡੈਸਟੀ ਨੂੰ ਵੀ ਭੰਗ ਕਰਦੀਆਂ ਨੇ, ਉਹਦੀ ਡਿਗਨਿਟੀ ਨੂੰ ਵੀ ਭੰਗ ਕਰਦੀਆਂ ਨੇ। ਸੋ ਇਹਦੇ ਉੱਪਰ ਕੁੜੀਆਂ ਨੂੰ ਸਟੈਪ ਜ਼ਰੂਰ ਲੈਣਾ ਚਾਹੀਦਾ ਜੇ ਉਹ ਇੱਦਾਂ ਦੇ ਜਿਹੜੀ ਹੈਗੀਆਂ ਨੇ ਕਮੈਂਟਸ ਨੂੰ ਫੇਸ ਕਰਦੀਆਂ ਨੇ। Thank you.